ਬ੍ਰੇਕਿੰਗ ਦਾ ਰੁਖ ਕਰਾਂਗੇ, ਜਿੱਥੇ ਕਿ ਖੰਨਾ ਦੇ ਜੀਟੀ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਣੇਪੇ ਤੋਂ ਬਾਅਦ ਔਰਤ ਦੀ ਮੌਤ ਹੋ ਗਈ। ਇਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਵਿੱਚ ਹੰਗਾਮਾ ਕਰ ਦਿੱਤਾ। ਡਾਕਟਰਾਂ ਤੇ ਇਲਾਜ ਦੇ ਵਿੱਚ ਲਾਪਰਵਾਹੀ ਦਾ ਦੋਸ਼ ਲਗਾਇਆ ਗਿਆ। ਡਾਕਟਰਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ। ਸਥਿਤੀ ਨੂੰ ਵੇਖਦੇ ਹੋਏ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਅਤੇ ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੂੰ ਸ਼ਾਂਤ ਕੀਤਾ ਗਿਆ। ਸੋ ਜਣੇਪੇ ਤੋਂ ਬਾਅਦ ਔਰਤ ਦੀ ਮੌਤ ਹੋਈ ਹੈ। ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਵਿੱਚ ਹੰਗਾਮਾ ਕੀਤਾ। ਡਾਕਟਰਾਂ ਤੇ ਇਲਾਜ ਦੇ ਵਿੱਚ ਲਾਪਰਵਾਹੀ ਦੇ ਦੋਸ਼ ਲਗਾਏ ਗਏ ਨੇ ਕਿ ਡਾਕਟਰਾਂ ਵੱਲੋਂ ਲਾਪਰਵਾਹੀ ਕੀਤੀ ਗਈ ਹੈ, ਜਿਸ ਕਰਕੇ ਉਹਨਾਂ ਦੀ ਪਰਿਵਾਰਕ ਮੈਂਬਰ ਦੀ ਮੌਤ ਹੋਈ ਹੈ। ਸੋ ਡਾਕਟਰਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਫਿਲਹਾਲ ਪੁਲਿਸ ਜਿਹੜੀ ਕਿ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਸ਼ਾਂਤ ਕਰਵਾਇਆ, ਮਾਮਲੇ ਨੂੰ ਸ਼ਾਂਤ ਕਰਵਾਇਆ। ਦੱਸ ਦਈਏ ਕਿ ਜਣੇਪੇ ਤੋਂ ਬਾਅਦ ਲੜਕੀ ਦੀ ਮੌਤ ਹੋਈ ਹੈ। ਦੱਸ ਦਈਏ ਕਿ ਹਸਪਤਾਲ ਤੇ ਜਿਹੜੇ ਕਿ ਲਾਪਰਵਾਹੀ ਵਰਤਣ ਦੇ ਦੋਸ਼ ਪਰਿਵਾਰ ਦੇ ਵੱਲੋਂ ਲਗਾਏ ਜਾ ਰਹੇ ਨੇ।
ਜਗਤਾਰ ਸਿੰਘ ਹੈ ਜੀ।
ਕਿੱਥੇ ਰਹਿਣਾ ਜੀ?
ਪਿੰਡ ਲਾਹਰ ਮਾਜਰਾ ਕਲਾਂ ਜੀ।
ਇੱਥੇ ਕੀ
ਜੀ ਬਾਜਵਾ ਹਸਪੀਟਲ ਦੇ ਵਿੱਚ ਮੈਂ ਵਾਈਫ ਨੂੰ ਲੈ ਕੇ ਆਇਆ ਸੀਗਾ ਜੀ, ਪ੍ਰੈਗਨੈਂਸੀ ਸੀ ਤੇ 25 ਤਰੀਕ ਨੂੰ ਰਾਤ ਨੂੰ 11 ਵਜੇ ਲੈ ਕੇ ਆਏ ਜੀ ਅਸੀਂ। ਸਵੇਰ 12:30 ਵਜੇ ਜੀ ਬੇਬੀ ਹੋਇਆ ਸੀਗਾ ਸਾਡੇ। ਆਪਰੇਸ਼ਨ ਬੜਾ ਹੋਇਆ ਸੀਗਾ। 12:30 ਵਜੇ ਤੋਂ ਬਾਅਦ ਜੀ ਚਲੋ ਜੀ ਉਹਨਾਂ ਨੇ ਕਮਰੇ ਮੈਂ ਸ਼ਿਫਟ ਕਰ ਦਿੱਤਾ ਸਾਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਵੀ ਉਹਨਾਂ ਨੇ ਜੋ ਆਪਰੇਸ਼ਨ ਕੀਤਾ ਸੀਗਾ, ਜੋ ਪਿਸ਼ਾਬ ਵਾਲੀ ਨਾਲੀ ਸੀ ਉਹਦੇ ਵਿੱਚ ਜੀ ਬਲੱਡ ਆ ਰਿਹਾ ਸੀਗਾ ਜੀ ਤੇ ਟਾਂਕਿਆਂ 'ਚੋਂ ਵੀ ਬਲੱਡ ਆ ਰਿਹਾ ਸੀਗਾ। ਤੇ ਮੈਂ ਜੋ ਉਹਨਾਂ ਦਾ ਸਟਾਫ ਸੀਗਾ ਉਹਨਾਂ ਨੂੰ ਮੈਂ ਸਟਾਫ ਵਾਲਿਆਂ ਨੂੰ ਕਿਹਾ ਵੀ ਬਲੱਡ ਆ ਰਿਹਾ ਵੀ ਤੁਸੀਂ ਚੈੱਕ ਕਰ ਲਓ। ਉਹ ਕਹਿੰਦੇ ਕੋਈ ਬਾਤ ਨਹੀਂ, ਦੇਖ ਲੈਂਦੇ ਹਾਂ। ਉਹ ਆਏ, ਉਹਨਾਂ ਨੇ ਬਲੱਡ ਥੈਲੀ ਚੱਕ ਕੇ ਟੈਸਟ ਕੀਤਾ, ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਕਹਿੰਦੇ ਬਲੱਡ ਜੋ ਮਾੜਾ ਮੋਟਾ ਹੋਊਗਾ ਵੀ ਉਹ ਰੁਕ ਜਾਊਗਾ, ਵੀ ਅੰਦਰ ਜੋ ਜੰਮ ਗਿਆ ਉਹ ਨਿਕਲ ਜਾਂਦਾ ਹੁੰਦਾ। ਮੈਂ ਕਿਹਾ ਜੀ ਠੀਕ ਹੈ ਜੀ। ਉਸ ਤੋਂ ਬਾਅਦ 2 ਘੰਟੇ 3 ਘੰਟਿਆਂ ਬਾਅਦ ਸਾਡਾ ਫੇਰ ਮਰੀਜ਼ ਤੰਗ ਹੋ ਗਿਆ ਜੀ। ਉਹ ਕਹਿ ਰਹੇ ਵੀ ਮੇਰਾ ਦਮ ਘੁੱਟ ਰਿਹਾ, ਮੈਨੂੰ ਸਾਹ ਕਮ ਆ ਰਿਹਾ, ਵੀ ਮੈਡਮ ਨੂੰ ਲਿਆ ਬੁਲਾ ਕੇ। ਮੈਂ ਸਟਾਫ ਨੂੰ ਫੇਰ ਗਿਆ ਜੀ ਲੈਣ। ਉਹਨਾਂ ਸਟਾਫ ਨੂੰ ਜਾ ਕੇ ਕਿਹਾ ਵੀ ਮੇਰੇ ਵੀ ਮਰੀਜ਼ ਬਹੁਤ ਸੀਰੀਅਸ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ। ਅੱਧੇ ਘੰਟੇ ਬਾਅਦ ਫਿਰ ਉਹ ਆਏ, ਅੱਧੇ ਘੰਟੇ ਬਾਅਦ ਆ ਕੇ ਇੰਜੈਕਸ਼ਨ ਲਾ ਕੇ ਫੇਰ ਚਲੇ ਗਏ ਉਹ ਜੀ। ਕਹਿੰਦੇ ਵੀ ਹੌਲੀ ਹੌਲੀ ਅਸਰ ਕਰੂਗਾ ਜੀ। ਚਲੋ ਕੋਈ ਨਹੀਂ। ਹਾਂ ਜੀ, ਸਾਰੀ ਰਾਤ ਜੀ ਅਸੀਂ ਮੈਡਮ ਨੂੰ ਉਡੀਕੀ ਗਏ ਬੜੀ ਨੂੰ, ਮੈਡਮ ਆਈ ਨਹੀਂ ਕੋਈ ਵੀ। ਚਲੋ ਜੀ ਸੁਬਾਹ 8 ਵਜੇ ਬੜੀ ਮੈਡਮ ਆਈ ਜੀ। ਮੈਡਮ ਨੇ ਆ ਕੇ ਕਿਹਾ, ਕਹਿੰਦੇ ਵੀ ਐਮਰਜੈਂਸੀ 'ਚ ਲੈ ਕੇ ਜਾਣਾ ਪੈਣਾ। ਮੈਂ ਜੀ ਲੈ ਗਏ, ਐਮਰਜੈਂਸੀ 'ਚ ਲੈ ਗਏ। ਉਹ ਆ ਕੇ ਮੈਨੂੰ ਕਹਿੰਦੇ ਵੀ ਬਲੱਡ ਨਹੀਂ ਹੈਗਾ, ਵੀ ਬਲੱਡ ਲੈ ਕੇ ਆਓ। ਸੁਬਾਹ ਸੁਬਾਹ ਬਲੱਡ ਮਿਲਣਾ ਨਹੀਂ ਸੀ। ਉਹਨਾਂ ਨੇ ਸਾਨੂੰ ਨੰਬਰ ਲਿਖ ਕੇ ਦਿੱਤਾ ਕਾਗਜ਼ 'ਤੇ, ਜਿੱਥੇ ਵੀ ਰੈਂਟ ਕਾਲਜ ਦੇ ਵਿੱਚ ਹਸਪੀਟਲ ਆਈ, ਉੱਥੇ ਗਿਆ ਜੀ ਮੈਂ। ਉੱਥੋਂ ਮੈਂ ਬਲੱਡ ਲਿਆ ਜੀ, ਮੈਂ ਤੁਰ ਪਿਆ ਜੀ ਉੱਥੋਂ। ਉਹਨਾਂ ਨੇ ਮੇਰੇ ਮਗਰੋਂ ਜੀ ਉਹਨਾਂ ਦਾ ਦੁਬਾਰੇ ਆਪਰੇਸ਼ਨ ਮੇਰੇ ਸਾਡੇ ਹਾਂ ਬਿਨਾਂ ਪੁੱਛੇ ਜੀ ਉਹਨਾਂ ਨੇ ਆਪਰੇਸ਼ਨ ਕਰ ਦਿੱਤਾ ਜੀ। ਉਸ ਤੋਂ ਬਾਅਦ ਮੈਂ ਆਇਆ, ਉਹਨਾਂ ਨੇ ਚੱਕ ਕੇ ਨਾਲ ਦੇ ਹਸਪੀਟਲ 'ਚ IVL ਚ ਦਾਖਲ ਕਰਾ ਦਿੱਤਾ ਜੀ। ਅਣਗਹਿਲੀ ਹਟ ਰਹੀ ਹੈ।
ਬਿਨਾਂ ਦੱਸੇ?
ਬਿਨਾਂ ਦੱਸੇ ਉਹਨੇ ਆਪਰੇਸ਼ਨ ਕੀਤਾ।
ਕਿੰਨੇ ਟਾਈਮ ਹੋ ਗਿਆ ਸੀ ਤੁਹਾਡੀ ਮੈਰਿਜ ਹੋਈ ਨੂੰ?
ਮੈਰਿਜ ਨੂੰ 4 ਸਾਲ ਹੋ ਗਏ।
ਪਹਿਲਾ ਬੇਬੀ ਸੀ ਤੁਹਾਡਾ?
ਪਹਿਲਾ ਬੇਬੀ ਸੀਗਾ ਜੀ।
ਬੱਚਾ ਠੀਕ ਹੈ ਤੁਹਾਡਾ?
ਹਾਂ, ਬੱਚਾ ਠੀਕ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਚਾਹੀਦਾ ਜੀ ਆਪਾਂ ਨੂੰ ਤਾਂ ਜੀ।
ਤਾਂ ਪੁਲਿਸ
ਕੱਲ੍ਹ ਨੂੰ ਜੀ ਉਹਨਾਂ ਨੇ ਡੈੱਡ ਬੋਡੀ ਜਮ੍ਹਾਂ ਕਰਵਾ ਦਿੱਤੀ ਹੈ ਸਰਕਾਰੀ ਹਸਪੀਟਲ ਮੇਂ। ਉਹ ਕਹਿੰਦੇ ਵੀ ਕੱਲ੍ਹ ਨੂੰ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਪਤਾ ਲੱਗਣਗੇ, ਉਸ ਤੋਂ ਬਾਅਦ ਫਿਰ ਕਾਰਵਾਈ ਕੀਤੀ ਜਾਊਗੀ।
ਕਾਰਵਾਈ ਕਰਾਂਗੇ।
ਤੇ ਕਿੱਥੋਂ ਦੇ?
ਮੇਰੇ ਬਰਵਾਲੀ ਕਲਾਂ।
ਬਰਵਾਲੀ ਦਾ?
ਹਾਂਜੀ।
ਬਰਵਾਲੀ ਕਲਾਂ ਜੀ।
ਬਰਵਾਲੀ ਦਾ।
ਇਹਦਾ ਜੀ ਮੈਂ ਸਵੇਰੇ ਆਇਆ ਸੀਗਾ 10 ਵਜੇ।
ਤੇ ਜਿਹੜੀ ਡੈਥ ਹੋਈ ਹੈ ਕਿ ਅੱਜ ਸਵੇਰੇ ਹੋਈ ਹੈ ਡੈਥ?
ਸਵੇਰੇ 11 ਵਜੇ।
11 ਵਜੇ ਜੀ।
11 ਵਜੇ ਡੈਥ ਹੋਈ।
ਹਾਂਜੀ, ਸੁਬਾਹ।
ਮੈਂ।
ਜੀ।
ਇਹ ਇੱਥੋਂ ਸਾਨੂੰ PCR ਤੇ ਫੋਨ ਗਿਆ ਸੀਗਾ ਵੀ ਕਿਸੇ ਪੇਸ਼ੈਂਟ ਦੀ, ਫੀਮੇਲ ਪੇਸ਼ੈਂਟ ਦੀ ਡੈਥ ਹੋਈ ਹੈ ਤੇ ਉਹਦੇ ਰਿਸ਼ਤੇਦਾਰ ਇੱਥੇ ਇਕੱਠੇ ਹੋਏ ਹੈ। ਉਹ ਇੱਥੇ ਆ ਕੇ ਦੇਖਿਆ ਤੇ ਉਹ ਇਲਜ਼ਾਮ ਲਾ ਰਹੇ ਸੀਗੇ ਵੀ ਕੱਲ ਉਹਨਾਂ ਦੀ ਡਿਲੀਵਰੀ ਹੋਈ ਸੀ, ਸੀ ਸੈਕਸ਼ਨ ਹੋਇਆ ਸੀ ਤੇ ਉਹ ਇੱਥੇ ਨਾਲ ਇੱਕ ਹਸਪੀਟਲ ਹੈ, ਉੱਥੋਂ ਉਹਨਾਂ ਨੇ ਚੰਗੀ ਤਰ੍ਹਾਂ ਕੇਅਰ ਨਹੀਂ ਕੀਤੀ, ਫਿਰ ਆਈਵੀਆਈ ਹਸਪੀਟਲ ਲਿਆਏ।
ਜੀ।
ਇੱਥੇ ਦੌਰਾਨੇ ਇਲਾਜ ਪੇਸ਼ੈਂਟ ਸੰਦੀਪ ਕੌਰ ਦੀ ਡੈਥ ਹੋ ਗਈ। ਤੇ ਹੁਣ ਇਹੀ ਮੰਗ ਕਰ ਰਹੇ ਸੀਗੇ ਵੀ ਜਿਹੜੀ ਉਹ ਅਣਗਹਿਲੀ ਹੋਈ ਹੈ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਜੀ।
ਤੇ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਮ੍ਰਿਤਕਾ ਦੀ ਉਹ ਰਖਵਾਤੀ ਹੈ ਸਿਵਲ ਹਸਪੀਟਲ ਮਰਚਰੀ 'ਚ। ਤੜਕੇ ਡਾਕਟਰਾਂ ਦਾ ਬੋਰਡ ਬਣਵਾ ਕੇ ਤੇ ਜੋ ਵੀ ਬੋਰਡ ਡਿਸੀਜਨ ਲੈਂਦਾ ਹੈ ਜਾਂ ਦੱਸਦੇ ਆ ਤਾਂ ਉਹ ਪੋਸਟਮਾਰਟਮ ਕਰਵਾਇਆ ਜਾਊਗਾ, ਉਹਦੇ 'ਚ ਦੇਖਿਆ ਜਾਊਗਾ।
ਤੇ ਸਰ, ਕਿੱਥੋਂ ਦੇ ਸੀ ਇਹ ਪਰਿਵਾਰ, ਕਿੱਥੋਂ ਦਾ ਸੀ ਜਿਹੜਾ?
ਇਹ ਪਰਿਵਾਰ ਇੱਥੇ ਮੰਡੀ ਗੋਬਿੰਦਗੜ੍ਹ ਕੋਲ ਪਿੰਡ ਹੈ, ਉੱਥੇ ਮੈਰਿਡ ਸੀ ਕੁੜੀ ਤੇ ਸਮਰਾਲੇ ਥਾਣੇ 'ਚ ਇਹਨਾਂ ਦਾ ਪਿੰਡ ਹੈ, ਉੱਥੋਂ ਦੇ ਇਹਦੇ ਪੇਕੇ ਸੀ, ਇੱਥੇ ਇਲਾਜ ਲਈ ਆਏ ਹੋਏ ਸੀ।
ਤੇ ਸਰ, ਇਹਦਾ ਡਿਲੀਵਰੀ ਦਾ ਬੱਚਾ ਵਗੈਰਾ ਠੀਕ ਹੈ ਉਹਨਾਂ ਦਾ?
ਬੱਚਾ ਡਾਕਟਰ ਦੱਸ ਰਹੇ ਠੀਕ ਹੈ, ਬੇਟਾ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਬੋਡੀ ਨੂੰ ਸਿਵਲ ਹਸਪੀਟਲ ਕਰਾ ਦਿੱਤੀ ਹੈ?
ਜੀ।
ਤੇ ਹੁਣ ਕਾਰਵਾਈ ਸਰ ਕੀ ਹੋਊਗੀ ਸਰ?
ਕਾਰਵਾਈ ਉਹ ਜੋ ਪੋਸਟਮਾਰਟਮ ਦਾ ਨਤੀਜਾ ਆਊਗਾ ਜੀ, ਉਹ ਇਹ ਦੇਖੋ ਮੈਡੀਕਲ ਲਾਈਨ ਦਾ ਇਹ ਸਵਾਲ ਹੈ, ਡਾਕਟਰਾਂ ਨੇ ਹੀ ਇਸ ਚੀਜ਼ ਦਾ ਜਵਾਬ ਦੇਣਾ, ਉਹਨਾਂ ਨੇ ਹੀ ਦੇਖਣਾ ਤੇ ਉਹ ਜੋ ਸਾਨੂੰ ਰਿਪੋਰਟ।
ਹੂੰ। ਜੀ।